ਹਜ਼ਾਰਾਂ ਕਰੋੜ ਦਾ ਕਾਰੋਬਾਰ ਤੇ ਜੁਰਮਾਨਾ ਸਿਰਫ 500 ਰੁਪਏ। ਜੀ ਹਾਂ, ਇਹ ਜੁਰਮਾਨਾ ਲੱਗ ਸਕਦਾ ਹੈ ਮੁਕੇਸ਼ ਅੰਬਾਨੀ ਦੀ ਕੰਪਨੀ Reliance Jio ਦੇ ਉੱਤੇ, ਜਿਸ ਨੇ ਪ੍ਰਚਾਰ ਲਈ ਪ੍ਰਧਾਨ ਮੰਤਰੀ ਮੋਦੀ ਦੀ ਤਸਵੀਰ ਦਾ ਇਸਤੇਮਾਲ ਕੀਤਾ ਸੀ, ਪਰ ਇਸ ਦੇ ਲਈ ਪੀਐਮਓ ਦੇ ਵੱਲੋਂ ਕੋਈ ਇਜਾਜ਼ਤ ਨਹੀਂ ਲਈ ਗਈ ਤੇ ਹੁਣ ਕਾਨੂੰਨ ਤੋੜਨ ਦੇ ਲਈ ਜੀਓ ਨੂੰ ਮਹਿਜ਼ 500 ਰੁਪਏ ਦਾ ਜੁਰਮਾਨਾ ਹੋ ਸਕਦਾ ਹੈ। ਕੌਮੀ ਪ੍ਰਤੀਕ, ਚਿੰਨ੍ਹ ਅਤੇ ਨਾਵਾਂ ਦੇ ਗਲਤ ਇਸਤੇਮਾਲ ਸੰਬੰਧੀ ਬਣੇ 1950 ਦੇ ਕਾਨੂੰਨ ਦੇ ਤਹਿਤ ਇਹ ਜੁਰਮਾਨਾ ਲਾਇਆ ਜਾ ਸਕਦਾ ਹੈ। ਜੀਓ ਵੱਲੋਂ ਸਿਮ ਦੇ ਪ੍ਰਚਾਰ ਲਈ ਦੇਸ਼ ਦੇ ਵੱਖ-ਵੱਖ ਅਖਬਾਰਾਂ ਦੇ ਵਿੱਚ ਪੀਐਮ ਦੀ ਤਸਵੀਰ ਦਾ ਇਸਤੇਮਾਲ ਕੀਤਾ ਗਿਆ ਸੀ, ਜਿਸ ਤੇ ਵਿਰੋਧੀਆਂ ਨੇ ਸਵਾਲ ਚੁੱਕੇ। ਇਸ ਸੰਬੰਧੀ ਸਮਾਜਵਾਦੀ ਪਾਰਟੀ ਦੇ ਸਾਂਸਦ ਨੀਰਜ ਸ਼ੇਖਰ ਨੇ ਸੰਸਦ ਦੇ ਵਿੱਚ ਸਵਾਲ ਵੀ ਪੁੱਛਿਆ ਸੀ, ਜਿਸ ਦੇ ਜਵਾਬ ਵਿੱਚ ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਰਾਜਵਰਧਨ ਸਿੰਘ ਰਾਠੌਰ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਦੀ ਤਸਵੀਰ ਦੇ ਇਸਤੇਮਾਲ ਲਈ ਪੀਐਮਓ ਦੇ ਵੱਲੋਂ ਕੋਈ ਇਜਾਜ਼ਤ ਨਹੀਂ ਲਈ ਗਈ ਸੀ। ਉੱਥੇ ਹੀ ਇਸ ਮਸਲੇ ਤੇ Reliance Jio ਨੇ ਫਿਲਹਾਲ ਕੋਈ ਟਿੱਪਣੀ ਨਹੀਂ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਜੀਓ ਹੀ ਨਹੀਂ, ਈ-ਵਾਲਟ ਕੰਪਨੀ ਪੇਟੀਐਮ ਨੇ ਵੀ ਆਪਣੇ ਇੱਕ ਇਸ਼ਤਿਹਾਰ ਵਿੱਚ ਪੀਐਮ ਦੀ ਫੋਟੋ ਦਾ ਇਸਤੇਮਾਲ ਕੀਤਾ ਸੀ। ਸੂਚਨਾ ਤੇ ਪ੍ਰਸਾਰਣ ਰਾਜ ਮੰਤਰੀ ਨੇ ਦਾਅਵਾ ਕੀਤਾ ਕਿ ਇਸ ਸੰਬੰਧੀ ਮੰਤਰਾਲੇ ਨੂੰ ਫਿਲਹਾਲ ਕੋਈ ਸ਼ਿਕਾਇਤ ਨਹੀਂ ਮਿਲੀ ਹੈ ਤੇ ਜਦੋਂ ਵੀ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਜ਼ਰੂਰ ਕੀਤੀ ਜਾਵੇਗੀ।